ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ, ਆਪਾਂ ਲਗਾਤਾਰਤਾ ਨਾਲ ਫਸਲਾਂ ਦੇ ਉੱਪਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਕਿਸਾਨ ਵੀਰੋ, ਆਪਾਂ ਪਿਛਲੇ ਦਿਨੀ ਜਿਹੜੀ ਆਪਣੇ ਖੇਤ ਦੇ ਵਿੱਚ ਆਪਾਂ ਪਾਈਪਲਾਈਨ ਪਾਈ ਹੈ, ਤੇ ਇਹ ਪਾਈਪਲਾਈਨ ਦੇ ਮੰਨ ਕੇ ਚਲੋ ਆਪਾਂ ਸੰਬੰਧ ਦੇ ਵਿੱਚ ਇਹ ਵੀਡੀਓ ਬਣਾ ਰਹੇ ਹਾਂ ਅੱਜ। ਤੇ ਪਾਈਪਲਾਈਨ ਕਿਸਾਨ ਵੀਰੋ ਆਪਾਂ ਵੱਟ ਦੇ ਨੀਚੋਂ ਦੀ ਪਾਈ ਹੈ, ਤੇ ਤਕਰੀਬਨ 2 ਕਿੱਲਿਆਂ ਦੀ ਵਾਹੀ, 2 ਤੋਂ 2.25 ਕਿੱਲਿਆਂ ਦੀ ਵਾਹੀ ਆਪਾਂ ਨੂੰ ਪਾਈਪਲਾਈਨ ਪੈ ਗਈ। ਤੇ ਅੱਜ ਆਪਾਂ ਕਿਸਾਨ ਵੀਰੋ ਸਾਰੀ ਇਹ ਤੁਹਾਨੂੰ ਇਹਦਾ ਖਰਚਾ, ਲੇਬਰ ਤੇ ਸਹੂਲਤ ਤੇ ਕਿੰਨੇ ਇੰਚੀ ਪਾਈ ਆ ਤੇ ਕਿੰਨਾ ਆਪਣਾ ਸਾਰਾ ਖਰਚਾ ਹੈ ਟੋਟਲ ਸਾਰਾ ਦੱਸਾਂਗੇ। ਤੇ ਕਿਸਾਨ ਵੀਰੋ, ਇਹ ਕਦੇ ਵੀ ਤੁਸੀਂ ਜੇ ਆਪਣੇ ਖੇਤ ਦੇ ਵਿੱਚ ਪਾਈਪਲਾਈਨ ਪਾਵੋ ਤਾਂ ਇੱਕ ਗੱਲ ਦਾ ਖਿਆਲ ਰੱਖਿਓ, ਜੇ ਤਾਂ ਤੁਸੀਂ ਸੀਮੈਂਟਡ ਪਾਈਪਲਾਈਨ ਪਾ ਰਹੇ ਹੋਗੇ ਤਾਂ ਤੁਸੀਂ ਇੱਕ ਗੱਲ ਦਾ ਖਿਆਲ ਰੱਖਣਾ ਇਹ ਵੀ ਜਦੋਂ ਵੀ ਤੁਸੀਂ ਉਹ ਪਾਈਪਲਾਈਨ ਆਪਣੇ ਖੇਤ ਦੇ ਵਿੱਚ ਦੱਬਣੀ ਆ ਤਾਂ ਉਹਨੂੰ ਫਿੱਟ ਕਰਨ ਵਾਲਾ, ਮੰਨ ਕੇ ਚਲੋ ਪਾਉਣ ਵਾਲਾ ਮਿਸਤਰੀ ਆ ਜਿਹੜਾ, ਪੂਰਾ ਪਰਫੈਕਟ ਹੋਵੇ, ਨਹੀਂ ਉਹਦੀ ਜਿਹੜੀ ਲੀਕੇਜ ਆ ਬਹੁਤ ਹੈ। ਤੇ ਜੇ ਤੁਸੀਂ ਪਲਾਸਟਿਕ ਦੀ ਪਾਉਣ ਦੀ ਸੋਚ ਰਹੇ ਹੋ ਤਾਂ ਤੁਸੀਂ ਚਾਹੇ ਕਾਲੇ ਨੀਲੇ ਪਾਈਪ ਆਉਂਦੇ ਨੇ ਜਿਹੜੇ, ਉਹ ਪਾ ਸਕਦੇ ਹੋ, ਚਾਹੇ ਤੁਸੀਂ ਚਿੱਟਾ ਪਾਈਪ ਪਾ ਸਕਦੇ ਹੋ। ਤੇ ਕਿਸਾਨ ਵੀਰੋ, ਜਿਹੜਾ ਆਪਾਂ ਚਿੱਟਾ ਪਾਈਪ ਵਰਤਿਆ ਆਪਣੀ ਪਾਈਪਲਾਈਨ ਦੇ ਵਿੱਚ, ਐਕੁਆ ਪਲਾਸਟ ਕੰਪਨੀ ਦਾ ਆਪਾਂ ਵਰਤਿਆ ISI mark. ਇਹ ਕਿਸਾਨ ਵੀਰੋ ਆਪਾਂ ਨੂੰ 75 ਰੁਪਏ ਫੁੱਟ ਪਿਆ 8 ਇੰਚੀ ਪਾਈਪ, 1500 ਰੁਪਏ ਦੀ 20 ਫੁੱਟ ਦੀ ਲੈਂਥ ਆਪਾਂ ਨੂੰ ਜਿਹੜੀ ਇਹ ਪਈ ਆ। ਫੁੱਲ ਗਾਰੰਟੀ ਹੈ, ਚਾਹੇ ਤੁਸੀਂ ਉੱਪਰ ਚੜ੍ਹ ਚੜ੍ਹ ਕੇ ਟੱਪੀ ਜਾਓ, ਜਿੱਦਾਂ ਆਪਾਂ ਕਹਿੰਦੇ ਸਟ੍ਰੈਚੇਬਲ ਪਾਈਪ ਵਾਂਗੂ ਆ, ਕੋਈ ਤਿੜਦਾ ਨਹੀਂ, ਸਟ੍ਰੈਚ ਹੋ ਜਾਂਦਾ। ਤੇ ਬਾਕੀ ਨੱਕੇ ਨੁੱਕਿਆਂ ਦਾ ਖਰਚਾ ਕਿਸਾਨ ਵੀਰੋ ਲਹਿਦਾ, ਤੇ ਜਿਹੜਾ ਦੱਬਣ ਦਾ ਖਰਚਾ ਆਉਂਦਾ ਇਹਨੂੰ 15 ਰੁਪਏ ਪਰ ਸਕੁਏਅਰ ਫੁੱਟ ਆਉਂਦਾ। ਤੇ ਆਪਾਂ ਕਿਸਾਨ ਵੀਰੋ 420 ਫੁੱਟ ਇਹ ਪਾਈ ਹੈ। ਤੇ 10 ਇੰਚੀ ਜਿਹੜੀ ਪਾਈਪ ਲਾਈਨ ਆ ਉਹ ਤੁਹਾਨੂੰ ਪਊਗੀ ਐਕੁਆ ਪਲਾਸਟ ਦੀ 125 ਰੁਪਏ ਫੁੱਟ, 2500 ਦੀ ਲੈਂਥ।
ਤੇ ਇਹਨੂੰ ਵੀ ਦੱਬਣ ਵਾਲੇ ਜਿਹੜੇ ਮੰਨ ਕੇ ਚਲੋ ਤੁਸੀਂ ਲੇਬਰ ਲਾਉਣੀ ਆ, ਉਹ ਪੂਰੀ ਵਧੀਆ ਲਾਇਓ। ਤੇ ਆਹ ਆਪਾਂ ਨੂੰ ਕਿਸਾਨ ਵੀਰੋ ਇਹਦਾ ਖਰਚਾ ਆਉਂਦਾ, ਇੱਕ ਕਿੱਲੇ ਦਾ ਖਰਚਾ 20 ਤੋਂ ਲੈ ਕੇ 22,000 ਰੁਪਈਆ ਕਿਸਾਨ ਵੀਰੋ ਆਪਾਂ ਨੂੰ ਟੋਟਲ ਪਊਗਾ, ਜੇ ਤੁਸੀਂ ਆਹ ਪਾਈਪ ਦੱਬਦੇ ਹੋ ਐਕੁਆ ਪਲਾਸਟ ਦੇ। ਜੇ ਤੁਸੀਂ ਅਦਰ ਕੰਪਨੀ ਦੇ ਦੱਬਦੇ ਹੋ ਤਾਂ ਤੁਹਾਨੂੰ ਘੱਟੋ ਘੱਟ 4000 ਕਿੱਲੇ ਦਾ ਖਰਚਾ ਘੱਟ ਜੂ। ਇਹ ਪਾਈਪਾਂ ਦੇ ਕਿਸਾਨ ਵੀਰੋ 22,000 ਰੁਪਈਆ ਆਪਣੇ ਕਿੱਲੇ ਤੇ ਖਰਚਾ ਆਇਆ, ਇੱਕ ਕਿੱਲੇ ਦੀ ਵਾਹੀ 40 ਕਰਮ ਤੇ। ਤੇ ਬਾਕੀ ਕਿਸਾਨ ਵੀਰੋ ਰਹੀ ਗੱਲ ਲਾਈਫ ਦੀ, ਪਲਾਸਟਿਕ ਦੀ ਪਾਈਪਲਾਈਨ ਦੀ ਕਿਸਾਨ ਵੀਰੋ ਲਾਈਫ ਬਹੁਤ ਹੈ ਜੇ ਦੱਬੀ ਵਧੀਆ ਜਾਵੇ। ਇੱਕ ਮੋਟਰ ਚਾਹੇ ਤੁਹਾਡੀ 25 ਦੀ ਹੈ, 8 ਇੰਚੀ ਪਾਈਪ ਉਹਦੇ ਪਾਣੀ ਖਿੱਚੀ ਜਾਣਗੇ। ਜੇ ਦੋ ਮੋਟਰਾਂ ਦਾ ਪਾਣੀ ਬੁਲਾਉਣਾ ਤਾਂ ਕਿਸਾਨ ਵੀਰੋ ਤੁਹਾਨੂੰ 10 ਇੰਚੀ ਪਾਈਪਲਾਈਨ ਆ ਜਿਹੜੀ ਪਾਉਣੀ ਪਊਗੀ। ਤਾਂ ਉਮੀਦ ਆ ਕਿਸਾਨ ਵੀਰੋ ਜਿਹੜਾ ਆਪਣਾ ਇਹ ਕੰਮ ਹੈ ਤੁਹਾਨੂੰ ਵਧੀਆ ਲੱਗਿਆ ਹੋਵੇਗਾ, ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਬਾਕੀ ਕਿਸਾਨ ਵੀਰੋ ਜਿਹੜਾ ਇਹ ਪਾਈਪ 8 ਇੰਚੀ, ਇਹ ਤੁਹਾਨੂੰ 40 ਰੁਪਈਏ ਤੋਂ ਲੈ ਕੇ 80 ਰੁਪਈਏ ਫੁੱਟ ਤੱਕ ਮਿਲ ਜਾਂਦਾ। ਉਹ ਤੁਹਾਡੀ ਗੁੰਜਾਇਸ਼ ਆ ਤੇ ਤੁਹਾਡੀ ਜਿੱਦਾਂ ਆਪਾਂ ਕਹਿ ਦਈਏ ਵੀ ਜੇਬ ਦਾ ਜਿੱਦਾਂ ਆਪਾਂ ਕਹਿ ਦਈਏ ਸਾਥ ਦਿੰਦੀ ਆ, ਤਾਂ ਆਪਾਂ ਉਸ ਤਰ੍ਹਾਂ ਦਾ ਪਾਉਣਾ। ਤਾਂ ਆਹ ਮਾਰਕਾ ਕਿਸਾਨ ਵੀਰੋ ਤੁਸੀਂ ਜੇ ISI ਮਾਰਕਾ ਲੈਂਦੇ ਹੋ ਤਾਂ ਤੁਹਾਨੂੰ ਤਕਰੀਬਨ 10 ਰੁਪਈਏ ਫੁੱਟ ਪਾਈਪ ਮਹਿੰਗਾ ਮਿਲੂਗਾ। ਇਹਦੀ ਫੁੱਲ ਗਾਰੰਟੀ ਹੁੰਦੀ ਹੈ ਕਿਸਾਨ ਵੀਰੋ ਸਟਰੈਂਥ ਦੀ। ਤੇ ਬਾਕੀ ਕੋਈ ਆਪਾਂ ਚੈੱਕ ਕਰ ਚੁੱਕੇ ਹਾਂ ਪਹਿਲਾਂ, ਪਾਈਪਲਾਈਨ ਆ ਰੌਣੀ ਕਰੀ ਸੀ, ਆਪਾਂ ਨੂੰ ਕੋਈ ਸਮੱਸਿਆ ਨਹੀਂ ਆਈ, ਕੋਈ ਲੀਕੇਜ ਦੀ ਸਮੱਸਿਆ ਨਹੀਂ ਆਈ। ਪਰ ਇਹ ਕਿਸਾਨ ਵੀਰੋ ਜ਼ਰੂਰ ਆ ਵੀ ਜੇ ਆਪਾਂ ਖੇਤ ਦੇ ਵਿੱਚ ਖਾਲ ਕੱਢ ਕੇ ਪਾਈਪਲਾਈਨ ਪਾਉਣੇ ਆ, 3 ਸਾਲ ਦੇ ਵਿੱਚ ਵਿੱਚ ਆਪਣੀ ਪਾਈਪਲਾਈਨ ਆ ਜਿਹੜੀ ਉਹ ਫ੍ਰੀ ਹੋ ਜਾਂਦੀ ਆ। ਤਾਂ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਸਾਰਾ ਆਪਣਾ ਜਿਹੜਾ ਕੰਮ ਕਰਿਆ ਵਧੀਆ ਲੱਗਿਆ ਹੋਵੇਗਾ, ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਧੰਨਵਾਦ।